25 ਮਈ 1675 ਈਸਵੀ ਪੰਡਿਤ ਕਿਰਪਾ ਰਾਮ ਦੀ ਅਗਵਾਈ ਹੇਠ 16 ਕਸ਼ਮੀਰੀ ਪੰਡਤ ਅਨੰਦਪੁਰ ਸਾਹਿਬ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੋਂ ਪਹੁੰਚੇ ਨੇ। ਉਹਨਾਂ ਨੇ ਸਤਿਗੁਰ ਅੱਗੇ ਕੀ ਬੇਨਤੀ ਕੀਤੀ, ਉਸ ਬੇਨਤੀ ਦੇ ਸਦਕਾ ਸਤਿਗੁਰ ਜੀ ਨੇ ਕੀ ਜਵਾਬ ਦਿੱਤਾ, ਇਹ ਸਭ ਕੁਝ ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਘਰ ਇੱਕ ਐਸਾ ਘਰ ਹੈ ਜਿਹਨੇ ਸਮੇਂ ਦੇ ਹਾਕਮ ਨੂੰ ਵੀ ਜਾਬਰ ਕਹਿ ਕੇ ਲਲਕਾਰਿਆ ਹੈ। ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਸਤਿਗੁਰੂ ਜੀ ਦੇ ਬੇਅੰਤ ਥਾਵਾਂ ਦੇ ਉੱਤੇ ਅਸੀਂ ਇਹ ਪੜ੍ਹਾਂਗੇ, ਮੇਰੇ ਮਾਲਕ ਨੇ ਬਾਬਰ ਦੇ ਬਾਬਤ ਇੱਕ ਗੱਲ ਆਖੀ ਸੀ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਕਿ ਤੂੰ ਭਾਈ ਪਾਪ ਦੇ ਜਨੇਊ ਦਾ ਲਾੜਾ ਬਣ ਕੇ ਆਇਆ ਹੈ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਜੇ ਕੋਈ ਹਾਕਮਾਂ ਨੂੰ ਲਲਕਾਰ ਸਕਦਾ ਸੀ, ਉਹ ਗੁਰੂ ਨਾਨਕ ਦੇਵ ਪਾਤਸ਼ਾਹ ਸੀ, ਗੁਰੂ ਨਾਨਕ ਦਾ ਘਰ ਸੀ। ਇੱਧਰ ਕਸ਼ਮੀਰ ਦੀ ਧਰਤੀ ਉੱਤੇ ਇੱਕ ਨਵਾਂ ਰਾਜਪਾਲ ਬਣਦਾ ਹੈ, ਇਫਤਿਆਰ ਖਾਂ, ਜੋ ਔਰੰਗਜ਼ੇਬ ਨੂੰ ਖੁਸ਼ੀ ਦੇਣ ਵਾਸਤੇ ਮੁਸਲਮਾਨ ਬਣਾਉਣ ਲੱਗ ਪਿਆ। ਜੇ ਕੋਈ ਆਪਣੀ ਖੁਸ਼ੀ ਨਾਲ ਤਾਂ ਵਧੀਆ ਏ, ਜੇ ਕੋਈ ਡਰ ਨਾਲ ਤਾਂ ਵੀ ਵਧੀਆ ਏ, ਪਰ ਜੇ ਕੋਈ ਨਹੀਂ ਬਣਦਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਏ। ਰੋਜ਼ ਪਤਾ ਨਹੀਂ ਕਿੰਨੇ ਕੁ ਬ੍ਰਾਹਮਣਾਂ ਦਾ ਜਨੇਊ ਉਤਾਰਦਾ, ਉਹਨਾਂ ਦਾ ਕਤਲ ਕਰਦਾ। ਰੋਜ਼ ਕਸ਼ਮੀਰ ਦੀ ਧਰਤੀ ਉੱਤੇ ਇਹ ਖੂਨੀ ਸਾਕਾ ਵਾਪਰਨ ਲੱਗ ਪਿਆ। ਰੋਜ਼ ਇਹ ਖੂਨੀ ਖੇਡ ਕਸ਼ਮੀਰ ਦੀ ਧਰਤੀ ਤੇ ਹੋਣ ਲੱਗ ਪਈ। ਕਸ਼ਮੀਰੀ ਪੰਡਤ ਬੜੀਆਂ ਥਾਵਾਂ ਤੇ ਗਏ, ਆਪਣੇ ਵੱਡੇ ਵੱਡੇ ਹਿੰਦੂ ਸੈਂਟਰਾਂ 'ਚ ਗਏ, ਵੱਡੇ ਵੱਡੇ ਹਾਕਮਾਂ ਕੋਲ ਗਏ, ਚੌਧਰੀਆਂ ਕੋਲ ਗਏ, ਪਰ ਕਿਸੇ ਕੋਲ ਹਿੰਮਤ ਨਹੀਂ ਸੀ ਕਿ ਕੋਈ ਔਰੰਗਜ਼ੇਬ ਖਿਲਾਫ ਖੜ੍ਹਾ ਹੋ ਸਕੇ। ਸਾਰਿਆਂ ਨੇ ਆਪਣੀਆਂ ਬਾਹਾਂ ਖੜ੍ਹੀਆਂ ਕਰ ਲਈਆਂ ਕਿ ਅਸੀਂ ਔਰੰਗਜ਼ੇਬ ਦਾ ਮੁਕਾਬਲਾ ਨਹੀਂ ਕਰ ਸਕਦੇ। ਆਖਰ ਨੂੰ ਜਦੋਂ ਸਾਰੇ ਪਾਸੇ ਬੇਵਸ ਹੋ ਗਏ ਤਾਂ ਕਸ਼ਮੀਰੀ ਪੰਡਤ ਫਿਰ ਉਹਨਾਂ ਦੇ ਸਾਹਮਣੇ ਗੁਰੂ ਨਾਨਕ ਦਾ ਘਰ ਆਇਆ। ਗੁਰੂ ਨਾਨਕ ਦਾ ਘਰ ਇੰਨਾ ਤਾਕਤਵਰ ਹੈ ਜਿਹੜਾ ਕਿਸੇ ਕੋਲੋਂ ਨਹੀਂ ਡਰਦਾ। ਕਸ਼ਮੀਰ ਦੇ ਇਲਾਕੇ ਵਿੱਚ ਇੱਕ ਸਿੱਖ ਪ੍ਰਚਾਰਕ ਪੰਡਿਤ ਕਿਰਪਾ ਰਾਮ ਦੱਤ ਜੀ ਇੱਕ ਕਸ਼ਮੀਰੀ ਪੰਡਤ ਨੂੰ ਮਿਲ ਰਿਹਾ ਹੈ। ਫਿਰ ਉਹਨਾਂ ਨੂੰ ਆਪਣੇ ਨਾਲ ਲੈ ਕੇ ਅਨੰਦਪੁਰ ਸਾਹਿਬ ਪਹੁੰਚਦੇ ਨੇ। ਉੱਥੇ ਸਤਿਗੁਰੂ ਜੀ ਬੈਠੇ ਸਨ, ਉੱਥੇ ਪਹੁੰਚਦੇ ਨੇ, ਆਪਣੀ ਸਾਰੀ ਵੇਦਨਾ ਦੱਸੀ ਹੈ ਕਿ ਕਿੱਦਾਂ ਅਸੀਂ ਇਫਤਿਆਰ ਖਾਨ ਦੇ ਜ਼ੁਲਮ ਤੋਂ ਤੰਗ ਆ ਗਏ ਹਾਂ। ਰੋਜ਼ ਸਾਡੀ ਬੋਦੀ ਉਤਰ ਰਹੀ ਹੈ, ਧੋਤੀ ਉਤਰ ਰਹੀ ਹੈ, ਜਨੇਊ ਸਾਡਾ ਉਤਾਰਿਆ ਜਾ ਰਿਹਾ ਹੈ, ਮੰਦਰਾਂ 'ਚ ਸਾਨੂੰ ਪੂਜਾ ਨਹੀਂ ਕਰਨ ਦਿੱਤੀ ਜਾ ਰਹੀ। ਅਸੀਂ ਬੜੀਆਂ ਥਾਵਾਂ ਤੇ ਜਾ ਕੇ ਆਏ ਹਾਂ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਸਾਨੂੰ ਤੁਹਾਡੇ ਤੋਂ ਉਮੀਦ ਹੈ ਤੁਸੀਂ ਸਾਡੀ ਬਾਂਹ ਫੜੋ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬੇਨਤੀ ਸੁਣੀ ਤੇ ਫੈਸਲਾ ਇਹ ਕੀਤਾ ਕਿ ਜਾ ਕੇ ਕਹਿ ਦੇ ਇਫਤਿਆਰ ਖਾਨ ਨੂੰ ਕਿ ਸਾਡੀ ਅਗਵਾਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਰ ਰਹੇ ਸਨ। ਜੇ ਤੁਸੀਂ ਉਹਨਾਂ ਨੂੰ ਮੁਸਲਮਾਨ ਬਣਾ ਦਿਓਗੇ ਤਾਂ ਸਮੁੱਚਾ ਹਿੰਦੁਸਤਾਨ ਮੁਸਲਮਾਨ ਬਣਨ ਲਈ ਰਾਜ਼ੀ ਹੋ ਜਾਵੇਗਾ। ਉਹ ਜਿਹੜੇ ਬੇਵਸ ਤੇ ਲਾਚਾਰ ਪੰਡਤ ਸੀਗੇ, ਮਜਬੂਰੀ ਆਪਣਾ ਸਭ ਕੁਝ ਹਾਰ ਚੁੱਕੀ ਸੀ, ਮਜਬੂਰੀ ਬਸ ਆਪਣਾ ਜੀਵਨ ਬਤੀਤ ਕਰ ਰਹੀ ਸੀ, ਉਹਨਾਂ ਵਿੱਚ ਇੱਕ ਹੌਸਲਾ ਪੈਦਾ ਹੁੰਦਾ ਹੈ।
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਗੱਲ ਸੁਣ ਕੇ ਕਸ਼ਮੀਰੀ ਪੰਡਤ ਇੱਥੋਂ ਹੱਸਦੇ ਹੋਏ ਇੱਕ ਹੌਸਲੇ ਨਾਲ ਗਏ। ਪਿੱਛੋਂ ਗੋਬਿੰਦ ਰਾਏ ਦੀ ਉਮਰ ਅਜੇ 9 ਕੁ ਵਰ੍ਹਿਆਂ ਦੀ ਸੀ। ਉਹਨਾਂ ਨੇ ਸਤਿਗੁਰੂ ਜੀ ਨੂੰ ਪੁੱਛਿਆ ਕਿ ਸਤਿਗੁਰੂ ਜੀ, ਤੁਸੀਂ ਕੀ ਕਰੋਗੇ? ਸਤਿਗੁਰੂ ਜੀ ਨੇ ਜਵਾਬ ਦਿੱਤਾ ਕਿ ਮੈਂ ਔਰੰਗਜ਼ੇਬ ਨਾਲ ਗੱਲ ਕਰਾਂਗਾ, ਪਰ ਮੈਨੂੰ ਪਤਾ ਹੈ ਔਰੰਗਜ਼ੇਬ ਬੜਾ ਜ਼ਾਲਮ ਪਾਤਸ਼ਾਹ ਹੈ, ਉਹ ਗੱਲ ਨਹੀਂ ਮੰਨੇਗਾ। ਕਸ਼ਮੀਰੀ ਪੰਡਤਾਂ ਦੀ ਮਦਦ ਕਰਨ ਵਾਸਤੇ ਉਹਨਾਂ ਦਾ ਕੋਈ ਜਨੇਊ ਨਾ ਉਤਾਰੇ, ਬੋਦੀ ਨਾ ਕੋਈ ਉਤਾਰੇ, ਧੋਤੀ ਨਾ ਕੋਈ ਉਤਾਰੇ, ਉਹਨਾਂ ਨੂੰ ਆਜ਼ਾਦੀ ਦਿਵਾਉਣ ਵਾਸਤੇ ਸ਼ਾਇਦ ਮੈਨੂੰ ਆਪਣੀ ਸ਼ਹੀਦੀ ਵੀ ਦੇਣੀ ਪੈ ਸਕਦੀ ਹੈ। ਸਤਿਗੁਰੂ ਜੀ ਨੇ ਗੋਬਿੰਦ ਰਾਏ ਨੂੰ ਇਹ ਸ਼ਬਦ ਵਰਤੇ ਸੀਗੇ, ਜਿਵੇਂ ਸਾਰਾ ਕੁਝ ਚਾਂਦਨੀ ਚੌਂਕ ਵਿੱਚ ਸਾਕਾ ਵਾਪਰਦਾ ਹੈ, ਉਹਦੇ ਨਾਲੋਂ ਤੁਸੀਂ ਆਪਣਾ ਜਨੇਊ ਚੁਣੋ। 25 ਮਈ 1675 ਈਸਵੀ ਕਸ਼ਮੀਰੀ ਪੰਡਤ ਕਿਰਪਾ ਰਾਮ ਦਾਤੀ ਜੀ ਨੂੰ ਆਪਣਾ ਆਗੂ ਬਣਾ ਕੇ ਅਨੰਦਪੁਰ ਸਾਹਿਬ ਪਹੁੰਚਦੇ ਨੇ ਤੇ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਨੇ ਕਿ ਸਤਿਗੁਰੂ ਜੀ, ਸਾਡਾ ਧਰਮ ਡੁੱਬਦਾ ਪਿਆ ਹੈ, ਤੁਸੀਂ ਸਾਡੇ ਧਰਮ ਨੂੰ ਜ਼ਰੂਰ ਬਚਾਓ। ਸੋ ਗੁਰੂ ਮਾਲਕ ਨੂੰ ਇਹਨਾਂ ਦੀ ਬਾਂਹ ਪਕੜਨੀ ਸੀ ਤੇ ਹਿੰਦੁਸਤਾਨ ਵਿੱਚ ਹਿੰਦੂਆਂ ਦੇ ਡੁੱਬਦੇ ਧਰਮ ਨੂੰ ਆਪਣਾ ਸਹਾਰਾ ਦੇ ਕੇ ਮੇਰੇ ਮਾਲਕ ਨੇ ਕਿਨਾਰੇ ਲਾਇਆ। ਸਤਿਗੁਰ ਦਾਤਾ ਕਿਰਪਾ ਕਰੇ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।